क्या नाम है आपका? क्या नाम क्या है आपका?
नाम क्या है आपका?
ਮੇਰਾ ਨਾਮ ਸਾਹਿਲ ਹੈ ਜੀ।
कौन ये लड़की कौन है?
ਇਹ ਜੀ ਮੇਰੀ ਨਾ ਵਾਈਫ ਹੈ ਜੀ।
अच्छा।
ਤੇ ਇਹ ਜੀ ਸਾਢੇ ਬਾਰਾਂ ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਇਹਦੀ ਦੁਕਾਨ ਤੇ ਜੀ, ਇਹ ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ।
ਹੂੰ।
ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ।
ਹੂੰ।
ਤੇ ਹੈ ਨਹੀਂ ਸੀ, ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਮੈਂ ਆਊਂਗਾ ਉਦੋਂ ਭੇਜਣਾ। ਉਹ ਕਹਿੰਦੇ ਜੀ ਲੜ ਕੇ ਚਲ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦਾ ਲੜ ਕੇ ਚਲੀ ਗਈ ਜੀ ਉਹ।
अच्छा।
ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਆਪਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ।
ਹੂੰ।
ਫੋਨ ਜਦੋਂ ਔਨ ਕੀਤਾ ਚਾਰ ਵਜੇ, ਮੈਂ ਇਹ ਤਿੰਨ ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ, ਮੈਨੂੰ ਨਾ ਤਾਂ ਮੈਨੂੰ ਦੱਸ ਕੇ ਗਈ ਆ, ਨਾ ਤਾਂ ਤੁਹਾਨੂੰ ਦੱਸ ਕੇ ਗਈ। ਫਿਰ ਉਸ ਤੋਂ ਬਾਅਦ ਇਹਦੀ ਮੰਮੀ ਨੇ ਫੋਨ ਚੱਕ ਲਿਆ ਜੀ ਚਾਰ ਵਜੇ, ਤੇ ਉਦੋਂ ਕਹਿੰਦੀ ਕਹਿੰਦੀ ਮੈਂ ਤਲਵੰਡੀ ਤੋਂ ਆ ਰਹੀ ਹਾਂ। ਇਹਨਾਂ ਨੂੰ ਤਲਵੰਡੀ ਦਾ ਬਹਾਨਾ ਲਾ ਰਹੀ ਆ, ਮੈਨੂੰ ਫੋਨ ਦਾ ਕਲੇਮ ਦਾ, ਤੇ ਫਿਰ ਕਹਿੰਦੀ ਸਹੇਲੀ ਦਾ ਜੀ। ਸਮਝ ਕੁਛ ਨਹੀਂ ਆ ਰਿਹਾ ਸੀ ਜੀ। ਉਸ ਤੋਂ ਬਾਅਦ ਜੀ ਇਹਦੇ ਘਰੇ ਬੈਠਾ ਸੀ ਮੈਂ ਇਹਨਾਂ ਦੇ, ਇਹਦੀ ਮੰਮੀ ਸਾਗ ਵਗੈਰਾ ਬਣਾ ਰਹੀ ਸੀਗੀ। ਅੱਕ ਕੇ ਜੀ ਅਸੀਂ ਸਾਢੇ ਸੱਤ ਵਜੇ ਜੀ ਕੰਪਲੇਂਟ ਲਿਖਾ ਕੇ ਆਏ ਜੀ ਫਿਰ।
ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਅੱਜ?
ਇੱਥੇ ਸਰ ਅਸੀਂ ਨਾ ਇੱਕ ਤਾਂ ਸਾਢੇ ਸੱਤ ਵਜੇ ਕੰਪਲੇਂਟ ਲਿਖਾ ਕੇ ਆਈ ਸੀ ਜੀ ਅਸੀਂ, ਤੇ ਉਸ ਤੋਂ ਬਾਅਦ ਅਸੀਂ ਨਾ ਹੁਣੇ ਸ਼ੋਰੂਮ 'ਚ ਜਾ ਕੇ ਆਏ ਸੀ। ਅਸੀਂ ਸਾਢੇ ਦਸ ਵਜੇ ਸ਼ੋਰੂਮ 'ਚ ਪਤਾ ਕਰਨ ਗਏ ਸੀ ਆਈ ਹੈ ਕਿ ਨਹੀਂ ਆਈ ਸ਼ੋਰੂਮ 'ਚ ਕੰਮ ਤੇ, ਤੇ ਉੱਥੇ ਨਹੀਂ ਆਈ। ਅਸੀਂ ਫਿਰ ਥਾਣੇ ਚੱਲ ਗਏ। ਥਾਣੇ ਵਾਲਿਆਂ ਨੇ ਲੋਕੇਸ਼ਨ ਕੱਢ ਕੇ ਦਿੱਤੀ ਸਾਨੂੰ, ਕਹਿੰਦੀ ਇੱਥੇ ਆ, ਉਹ ਬਾਲਿਕ ਹੈਗੀ ਹੈ, ਕਹਿੰਦੀ ਕੁਝ ਵੀ ਕਰ ਸਕਦੀ ਹੈ, ਠੀਕ ਹੈ ਨਾ, ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਅਸੀਂ ਇਹੀ ਲੋਕੇਸ਼ਨ ਲੱਭ ਰਹੇ ਸੀ ਜੀ, ਕਦੇ ਉਹ ਲੋਕੇਸ਼ਨ ਉੱਧਰ ਲੈ ਜੀ, ਕਦੇ ਇੱਧਰ ਲੈ ਜੇ। ਫਿਰ ਇਹਨਾਂ ਦਾ ਨਾਕਾ ਲੱਗਿਆ ਸੀ, ਇਹਨਾਂ ਨੂੰ ਸਮਝਾਈ, ਇਹਨਾਂ ਨੇ ਇੱਥੇ ਲੱਭ ਕੇ ਦਿੱਤੀ ਜੀ ਕੁੜੀ।
ਕੋਈ ਸ਼ੱਕ ਸ਼ੁੱਕ ਲੱਗਦਾ ਕਿਸੇ ਤੇ? ਕੌਣ ਕੋਈ ਲੱਗਦਾ ਕੋਈ?
ਸ਼ੱਕ ਹੈਗਾ ਜੀ, ਬਟ ਹਜੇ ਨਹੀਂ ਦੱਸ ਸਕਦੇ ਜੀ, ਸਰ ਨੇ ਮਨਾ ਕੀਤਾ ਜੀ।
ਕਿੰਨੇ ਬੱਚੇ?
ਇੱਕ ਜਵਾਕ ਹੈਗਾ ਜੀ।
ਕਿੰਨੇ ਸਾਲ?
ਦੋ ਸਾਲ ਦਾ ਜੀ।
ਦੋ ਸਾਲ ਦਾ।
ਕਿੰਨੇ ਚਿਰ ਪਹਿਲਾਂ
ਲੜਕਾ ਜਾਂ ਲੜਕੀ?
ਵਿਆਹ ਨੂੰ ਤਿੰਨ ਸਾਲ ਹੋ ਗਏ ਜੀ। ਲੜਕਾ ਹੈਗਾ ਜੀ।
ਕੋਈ ਕੋਈ ਲੜਾਈ ਝਗੜਾ ਘਰੇ ਰਹਿੰਦਾ?
ਨਹੀਂ ਨਹੀਂ, ਲੜਾਈ ਝਗੜਾ ਕੁਛ ਨਹੀਂ। ਇਹਨੇ ਜੀ ਘਰੇ ਵੀ ਐਵੇਂ ਘੜੋ ਘਰੋਂ ਕਢਾਤਾ ਜੀ, ਇੱਕ ਹੈਗਾ ਸੀ ਮੁੰਡਾ ਜੀ।
ਹੂੰ। ਹੂੰ।
ਤੇ ਹੁਣ ਅਸੀਂ ਪਰਸਨਾਮ ਨਗਰ 'ਚ ਇਹਦੀ ਮੰਮੀ ਨੂੰ ਸਮਝਾਤਾ ਸੀ, ਅਸੀਂ ਅਲੱਗ ਰਹਿ ਰਹੇ ਸੀਗੇ ਪਰਸਨਾਮ ਨਗਰ 'ਚ।
ਹੂੰ।
ਸਾਨੂੰ ਦੋ ਤਿੰਨ ਮਹੀਨੇ ਹੋ ਗਏ ਸੀ ਇੱਥੇ ਰਹਿ ਰਹੇ ਸੀਗੇ।
ਹੂੰ।
ਸਾਰ ਮੈਂ ਹੀ ਛੱਡ ਕੇ ਆਂਦਾ ਸੀ, ਮੈਂ ਹੀ ਲੈ ਕੇ ਆਂਦਾ ਸੀ ਜੀ।
ਕਿਹੜੇ ਸ਼ੋਰੂਮ 'ਚ ਲੱਗੀ ਸੀ?
ਈਆ ਕੀਰਤੀ।
ਕੀ ਚੀਜ਼ ਹੈ?
ਇਹ ਬੈਂਕ ਬਾਜ਼ਾਰ 'ਚ ਕੱਪੜੇ ਦਾ ਸ਼ੋਰੂਮ ਹੈ ਜੀ।
ਐਸਾ ਕੀ ਮਾਮਲਾ ਕੀ ਹੋਇਆ, ਲੇਡੀ ਦਾ ਕਤਲ ਕੀਤਾ ਗਿਆ, ਕੀ ਮਾਮਲਾ ਹੈ?
ਅ, ਇਹ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਲੜਕੀ ਰੀਤਿਕਾ ਅ, ਜੋ ਕਿ ਅ, ਗੋਪਾਲ ਨਗਰ ਦੀ ਰਹਿਣ ਵਾਲੀ ਹੈ ਤੇ ਇਸ ਦੀ ਏਜ ਕਰੀਬ ਤੇਈ ਚੌਵੀ ਸਾਲ ਦੇ ਕਰੀਬ ਹੈਗੀ ਹੈ। ਇਹ ਆਪਣੇ ਅ, ਇਸਦੇ ਹਸਬੰਡ ਜਿਹੜਾ ਸਾਹਿਲ ਯਾਦਵ ਹੈ, ਉਸ ਨਾਲ ਮੈਰਿਡ ਹੈ। ਤਿੰਨ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ। ਕੱਲ੍ਹ ਇਹ ਆਪਣੇ ਕੰਮ ਤੇ ਗਈ ਸੀਗੀ, ਸ਼ੋਰੂਮ ਬੈਂਕ ਬਾਜ਼ਾਰ ਦੇ ਵਿੱਚ ਕੰਮ ਕਰਦੀ, ਪ੍ਰਾਈਵੇਟ ਜੌਬ ਕਰਦੀ ਹੈ। ਉਸ ਤੋਂ ਬਾਅਦ ਇਹ ਵਾਪਸ ਨਹੀਂ ਪਰਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਵਾਲਿਆਂ ਨੇ ਇਹਦੀ ਭਾਲ ਸ਼ੁਰੂ ਕਰ ਦਿੱਤੀ ਸੀਗੀ ਤੇ ਅੱਜ ਜਿਹੜੀ ਹੈਗੀ ਇਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਠੰਡੀ ਸੜਕ ਦੇ ਉੱਪਰ। ਸੋ ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ under relevant sections of murder ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਵਾਰਦਾਤ ਨੂੰ ਟਰੇਸ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ, ਜਿਸ ਦੇ ਵਿੱਚ ਡੀਐਸਪੀ ਸਿਟੀ ਵਨ ਦੀ ਸੁਪਰਵਿਜ਼ਨ ਦੇ ਵਿੱਚ ਇੰਚਾਰਜ ਸੀਆਈਏ ਟੂ ਅਤੇ ਐਸਐਚਓ ਕਨਾਲ ਕਲੋਨੀ ਦੀ ਵੱਖ-ਵੱਖ ਟੀਮਾਂ ਇਸ ਟੀਮ ਦੀ ਜਿਹੜੀ ਹੈਗੀ ਹੈ ਮਰਡਰ ਨੂੰ ਟਰੇਸ ਕਰਨ ਲਈ ਇਨਵੈਸਟੀਗੇਟ ਕਰ ਰਹੇ ਨੇ।
ਸਰ, ਘਰ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੋਵੇ, ਕੀ ਦੱਸਿਆ ਹੋਵੇ?
ਫਿਲਹਾਲ ਜਿਹੜੇ ਹੈਗੇ ਕੁਝ ਇਨਪੁਟਸ ਉਹਨਾਂ ਨੇ ਸ਼ੇਅਰ ਕੀਤੀਆਂ ਨੇ, ਉਹਨਾਂ ਸਾਰੇ ਇਨਪੁਟਸ ਅਸੀਂ ਵਰਕ ਕਰ ਰਹੇ ਹਾਂ। ਫਿਲਹਾਲ ਜਿਹੜਾ ਹੈਗਾ ਇਸ ਟਾਈਮ ਅਸੀਂ ਜਿਹੜਾ ਹੈਗਾ ਅਨਨੋਨ ਬੰਦੇ ਦੇ ਖਿਲਾਫ ਜਿਹੜੀ ਹੈਗੀ ਉਹਨਾਂ ਦੇ ਮਾਤਾ ਦੇ ਬਿਆਨ ਤੇ ਕਲਮਬੰਦ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਕਿੱਥੋਂ ਰਹਿਣ ਵਾਲੇ ਕਿੱਥੋਂ ਸੀ ਬੇਸਿਕਲੀ?
ਇਹ ਜਿਹੜੇ ਰਿਤਿਕਾ ਹੈਗੀ ਹੈ, ਇਹਦੇ ਆਪਣੇ ਹਸਬੰਡ ਦੇ ਨਾਲ ਅ, ਗੋਪਾਲ ਨਗਰ ਦੇ ਵਿੱਚ ਰਹਿੰਦੇ ਨੇ ਤੇ ਅ, ਤਕਰੀਬਨ ਏਜ ਤੇਈ ਚੌਵੀ ਸਾਲ ਦੀ ਇਹਦੀ ਏਜ ਹੈਗੀ ਹੈ ਤੇ ਬੈਂਕ ਬਾਜ਼ਾਰ ਦੇ ਵਿੱਚ ਇਹ ਪ੍ਰਾਈਵੇਟ ਜਿਹੜੀ ਜੌਬ ਕਰਦੀ ਹੈ ਸ਼ੋਰੂਮ ਦੇ ਉੱਪਰ।
ਸਰ, ਕੋਈ ਲਵ ਮੈਰਿਜ ਵੀ ਦੱਸਿਆ, ਕੋਈ ਲਵ ਮੈਰਿਜ ਸੀ ਕੋਈ ਏਰੀਆ ਕੋਈ?
ਉਹ ਤਾਂ ਸਾਰੀ ਤੇ ਚੀਜ਼ਾਂ ਦੇਖੋ ਤਫਤੀਸ਼ ਦੇ ਵਿਸ਼ਾ ਨੇ। ਤਿੰਨ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ, ਲਵ ਮੈਰਿਜ ਹੋਈ ਸੀਗੀ ਤੇ ਇਹਨਾਂ ਦਾ ਦੋ ਸਾਲ ਦਾ ਬੇਟਾ ਵੀ ਹੈਗਾ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰੀ ਚੀਜ਼ਾਂ ਤੇ ਵਿਚਾਰ ਕਰਾਂਗੇ।
ਕੱਲ ਦੁਪਹਿਰ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਨਾਲ ਕਲੋਨੀ ਥਾਣੇ ਠੰ- ਠੰਡੀ ਸੜਕ ਦੇ ਏਰੀਆ 'ਚ ਇੱਕ ਯੰਗ ਲੜਕੀ ਦੀ ਲਾਸ਼ ਮਿਲੀ ਹੈ ਤੇ ਨਿਊਲੀ ਮੈਰਿਡ ਨਿਊਲੀ ਮੈਰਿਡ ਨਹੀਂ, ਤੇਈ ਸਾਲ ਦੀ ਅ, ਜਿਹੜੀ ਲੜਕੀ ਦੀ ਲਾਸ਼ ਮਿਲੀ ਸੀਗੀ, ਇਹ ਵੈਰੀ ਬਰੂਟਲੀ ਇੰਜਰਡ। ਸੋ ਉਸ time immediately S H O Canal, S P City, S P D, D S P City one Amritpal Bhati ਔਰ ਸਾਡੇ ਇੰਚਾਰਜ ਸੀਆਈਏ ਟੂ ਕਰਨ, ਇਹ ਸਾਰੇ ਮੌਕੇ ਤੇ ਗਏ ਸੀਗੇ। ਔਰ ਪ੍ਰੀਲਿਮਿਨਰੀ ਉੱਥੇ ਜਿਹੜਾ ਮ੍ਰਿਤਕ ਦਾ ਹਸਬੈਂਡ ਹੈਗਾ ਸਾਹਿਲ ਉਰਫ ਰੌਨਕ ਔਰ ਅ, ਜਿਹੜੀ ਲੜਕੀ ਦੀ ਮਦਰ ਹੈ, ਉਹ ਉੱਥੇ ਮਿਲੇ ਸੀਗੇ ਔਰ ਮਦਰ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਪਰਚਾ under the section of one oh three B N S against unidentified ਵਿਅਕਤੀ ਦੇ ਤਹਿਤ ਦਰਜ ਕੀਤਾ ਸੀ ਕਨਾਲ ਕਲੋਨੀ 'ਚ। ਔਰ ਅ, ਉਸ ਟਾਈਮ ਕਿਉਂਕਿ there was no it was a blind murder, ਕੋਈ ਸਪੈਸੀਫਿਕ ਪਤਾ ਨਹੀਂ ਸੀਗਾ ਕਿ ਕਿਹਨੇ ਕੀਤਾ ਹੈ, ਬਟ ਜਿਹੜਾ ਉਹਦਾ ਹਸਬੈਂਡ ਹੈ ਉਹ ਤੁਸੀਂ ਵੀ, I think ਤੁਸੀਂ ਵੀ ਉਹਨੇ ਕੁਝ ਲੋਕਾਂ ਨੂੰ ਬਾਈਟ ਵੀ ਦਿੱਤੀ ਸੀਗੀ। ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਅ, ਇਸ ਬਲਾ- ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਐਂਡ ਵਿਦਿਨ ਚੌਵੀ ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ ਲਵ ਮੈਰਿਜ ਹੋਈ ਸੀਗੀ ਅਰਾਊਂਡ ਦੋ ਹਜ਼ਾਰ ਬਾਈ ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ, ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ, ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ, ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ। ਤੇ ਸਤਾਈ ਤਰੀਕ ਨੂੰ ਇਹ ਅ, ਜਿਹੜਾ ਦੋਸ਼ੀ ਹੈ ਸਾਹਿਲ, ਇਹ ਦੱਸਦਾ ਹੈ ਕਿ ਇਹ ਲੜਕੀ ਜਿਹੜੀ ਰਿਤਿਕਾ ਸੀਗੀ, ਉਹ ਕਿਸੇ ਕੱਪੜੇ ਦੀ ਦੁਕਾਨ ਤੇ ਨੌਕਰੀ ਕਰਦੀ ਸੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿ ਸਾਹਿਲ ਹੀ ਉਹਨੂੰ ਛੱਡਣ ਜਾਂਦਾ ਸੀ ਡੇਲੀ। ਔਰ ਅ, ਇਹਨੇ ਉੱਥੇ ਦੁਕਾਨ ਤੇ ਕਿਹਾ ਵੀ ਹੋਇਆ ਸੀ ਕਿ ਮੇਰੀ ਵਾਈਫ ਨੂੰ ਕਿਤੇ ਜਾਣ ਨਹੀਂ ਦੇਣਾ, because ਇਹਨੂੰ ਸ਼ੱਕ ਕਾਫੀ ਕਰਦਾ ਸੀ। ਔਰ ਸਤਾਈ ਤਰੀਕ ਨੂੰ ਵੀ ਇਹੀ ਉਹਨੂੰ ਡ੍ਰੌਪ ਕਰਕੇ ਆਇਆ ਤੇ ਉਹਦੇ ਬਾਅਦ ਇਹਨੂੰ ਪਤਾ ਲੱਗਿਆ ਕਿ around middle of the day ਇਹ ਕਿਤੇ ਚਲੀ ਗਈ ਹੈ ਕਿਸੇ ਦੇ ਨਾਲ। ਸੋ ਉਸ ਟਾਈਮ ਵੀ ਇਹ ਉਹਨੂੰ ਫੋਲੋ ਕਰਨ ਉੱਥੇ ਗਿਆ ਤੇ ਵੇਟ ਵੀ ਕਰਦਾ ਰਿਹਾ ਤੇ ਕਾਫੀ ਦੇਰ ਲੜਕੀ ਨੇ ਆਪਣਾ ਫੋਨ we of ਕਰ ਲਿਆ ਤੇ ਕੰਟੀਨਿਊਸਲੀ ਇਹ ਉਹਨੂੰ ਕਾਲ ਵੀ ਕਰਦਾ ਰਿਹਾ। ਤੇ ਫਾਈਨਲੀ ਜਦੋਂ ਉਹਨੇ ਫੋਨ ਆਪਣਾ ਔਨ ਕੀਤਾ ਤੇ ਅ, ਰਿਤਿਕਾ ਨੇ ਇਹਨੂੰ ਇੱਕ ਪੁਆਇੰਟ ਤੇ ਬੁਲਾ ਲਿਆ ਕਿ ਮੈਨੂੰ ਫਲਾਨੀ ਜਗ੍ਹਾ ਤੇ ਤੂੰ ਪਿਕ ਕਰ ਲੈ ਆਪਣੇ ਘਰ ਲੈ ਜਾਣ ਲਈ, ਆਪਣੇ ਰੇਲਵੇ ਗਰਾਊਂਡ ਦੇ ਨੇੜੇ ਕਨਾਲ ਕਲੋਨੀ ਥਾਣੇ ਦੇ ਏਰੀਆ 'ਚ। ਤੇ ਉਦੋਂ ਤੱਕ ਇਹਦੇ ਮਨ 'ਚ ਕਾਫੀ ਜ਼ਿਆਦਾ ਰੋਸ਼ ਪੈਦਾ ਹੋ ਚੁੱਕਾ ਸੀ ਤੇ ਜਦੋਂ ਇਹਨੂੰ ਲੈਣ ਗਿਆ ਤੇ ਇਹਨਾਂ ਦੀ ਕੁਝ ਦੇਰ ਬਹਿਸਬਾਜ਼ੀ ਹੋਈ ਹਸਬੈਂਡ ਵਾਈਫ ਦੀ। Then eventually ਇਹ ਉਹਨੂੰ ਕਹਿਣ ਲੱਗਿਆ ਕਿ ਚੱਲ ਤੈਨੂੰ ਮੈਂ ਲੈ ਕੇ ਚੱਲਦਾ ਆਪਣੀ ਬਾਈਕ ਤੇ, ਜਿਹੜੀ ਇਹਦੀ ਅ, ਆਪਣੀ ਸਪਲੈਂਡਰ ਬਾਈਕ ਹੈ। ਤੇ ਉਨੀ ਦੇਰ 'ਚ ਇਹਨੇ ਮੌਕਾ ਭਾਲਦੇ ਹੋਏ ਪਹਿਲਾਂ ਇਹਦੇ ਕੋਲ ਆਲਰੇਡੀ ਇੱਕ ਅ, ਅ, ਤੇਜ਼ਧਾਰ ਹਥਿਆਰ ਸੀ, ਚਾਕੂ ਸੀਗਾ। ਇਹਨੇ ਪਹਿਲੇ ਆਪਣੀ ਵਾਈਫ ਨੂੰ ਜਿਹੜੀ ਨੈਕ ਦੀ ਅ, ਅ, ਬਿਲਕੁਲ ਸੈਂਸਿਟਿਵ ਪੁਆਇੰਟ ਹੁੰਦਾ ਬੈਕ ਦਾ, ਪਹਿਲਾਂ ਉਹਦੇ ਤੇ ਇਹਨੇ ਵਾਰ ਕੀਤਾ। ਫਿਰ ਜਦੋਂ ਰਿਤਿਕਾ ਗਿਰ ਗਈ ਤਾਂ ਫਿਰ ਇਹਨੇ front side of the neck ਤੇ ਲਗਾਤਾਰ ਉਹਨੂੰ ਵਾਰ ਕਰਕੇ ਉਹਨੂੰ ਬਹੁਤ ਬੁਰੀ ਤਰ੍ਹਾਂ ਜ਼ਖਮੀ ਕਰਕੇ ਉਹਨੂੰ ਮਾਰ ਦਿੱਤਾ। ਐਂਡ ਆਫਟਰ that ਇਹਨੇ ਸੀਨ ਕ੍ਰੀਏਟ ਕਰਨ ਲਈ ਅ, ਅਗਲੇ ਦਿਨ ਤੱਕ ਇਹੀ ਸ਼ੋਅ ਕੀਤਾ। ਪਹਿਲਾਂ ਪ- ਸ਼ਾਮ ਨੂੰ ਇਹ ਆਪਣੀ ਜਿਹੜੀ ਮਦਰ ਇਨ ਲਾ ਹੈ, ਉਹਦੇ ਕੋਲ ਵੀ ਗਿਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਜਿਹੜਾ ਗੁਰਜੀਤਾ ਇਹਦਾ ਐਕਸ ਬॉयਫ੍ਰੈਂਡ, ਉਹਦੇ ਕੋਲ ਵੀ ਗਏ ਕਿ ਪੁੱਛਣ ਲਈ ਕਿ ਲੜਕੀ ਕਿੱਥੇ ਹੈ। ਔਰ ਪੁਲਿਸ ਨੂੰ ਵੀ ਇਹਨਾਂ ਨੇ ਇਹੀ ਕਿਹਾ ਤੇ ਅਗਲੇ ਦਿਨ ਵੀ ਇਹ ਲੱਭਦੇ ਰਹੇ ਕਿ ਸਾਡੀ ਜਿਹੜੀ ਮੇਰੀ ਵਾਈਫ ਹੈ, ਉਹ ਮਿਸਿੰਗ ਹੈ। ਬਟ ਅਸੀਂ ਇਹਨਾਂ ਸਾਰੇ ਐਂਗਲਸ ਤੋਂ ਦੇਖਦੇ ਹੋਏ ਔਰ ਆਪਣੀ ਟੈਕਨੀਕਲ ਐਵੀਡੈਂਸ ਔਰ ਇਹਦੇ ਫੋਨਸ ਤੇ ਵੀ ਅਸੀਂ ਵੈਰੀਫਾਈ ਕੀਤਾ ਔਰ ਇਹਨੂੰ ਆਬਜ਼ਰਵ ਕਰਦੇ ਕਰਦੇ ਸ਼ੱਕ ਦੇ ਆਧਾਰ ਤੇ ਇਹਨੂੰ ਰਾਉਂਡ ਅਪ ਕੀਤਾ ਤੇ ਜਦੋਂ ਇਹਨੇ ਆਪਣੇ ਇਸ ਜੁਰਮ ਨੂੰ ਕਬੂਲ ਕੀਤਾ। ਔਰ ਅ, ਇਸ ਕੇਸ 'ਚ ਇੰਟਰਸਟਿੰਗ ਇਹ ਹੈ ਕਿ ਸਾਨੂੰ ਜਦੋਂ ਅਸੀਂ ਇਹ ਜਿਹੜਾ ਦੋਸ਼ੀ ਹੈ ਸਾਹਿਲ, ਇਹਦਾ ਫੋਨ ਵੀ ਖੰਗਾਲਿਆ ਤੇ ਉਹਦੇ 'ਚ ਸਾਨੂੰ ਲੱਭਿਆ ਕਿ ਇਹ ਸੋਸ਼ਲ ਮੀਡੀਆ ਦੇ ਥਰੂ ਇਸ ਤਰ੍ਹਾਂ ਦੀ ਚੀਜ਼ਾਂ ਵੀ ਇਹਨੇ ਰੀਸੈਂਟਲੀ ਐਕਸੈਸ ਕੀਤੀਆਂ ਮਰਡਰ ਕਮਿਟ ਕਰਨ ਤੋਂ ਬਾਅਦ, ਕਿ ਮਰਡਰ ਦੀ ਕੀ ਪਰਿਭਾਸ਼ਾ ਹੁੰਦੀ ਹੈ ਔਰ ਜੇ ਕਿਸੇ ਨੂੰ ਮਾਰ ਦੋ ਤਾਂ ਉਦੋਂ ਬਾਅਦ ਅਸੀਂ ਆਪਣੇ ਪਾਪ ਨੂੰ ਕਿਵੇਂ ਧੋ ਸਕਦੇ ਹਾਂ। ਸੋ ਇਸ ਤਰ੍ਹਾਂ ਦੀ ਸਰਚਸ ਵੀ ਮਾਰ ਰਿਹਾ ਸੀ। So that was also an important lead ਜੋ ਸਾਨੂੰ ਇਸ ਕੇਸ 'ਚ ਹੈਲਪ ਕੀਤਾ ਟਰੇਸ ਕਰਨ 'ਚ।
ਮੈਡਮ, ਇਹਦੇ ਚ ਇੱਕ ਗੱਲ।
ਮੈਡਮ, ਟਾਈਮਿੰਗ ਕੀ ਸੀ ਜਦੋਂ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ?
ਅ, ਇਹਦੇ ਜੀ ਹੁਣ ਤੱਕ ਦੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਕਿ ਇਹਨੇ ਅਰਾਊਂਡ ਪੰਜ ਵਜੇ ਦੇ ਲਾਗੇ ਛਾਗੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਜਿਹੜੇ
ਮੈਡਮ,
One at a time ਜੀ। ਅ, ਸਤਾਈ ਤਰੀਕ ਮਰਡਰ ਕੀਤਾ ਨੇ, ਸਤਾਈ, ਹਾਂਜੀ, ਸਤਾਈ ਸ਼ਾਮ ਨੂੰ, ਹਾਂਜੀ।
ਮੈਡਮ, ਇਹਦੇ ਵਿੱਚ ਜਿਹੜੀ ਕੰਪਲੇਨੈਂਟ ਹੈ ਮਦਰ, ਕੀ ਨਾਮ ਹੈ ਉਹਦਾ?
ਹੂੰ ਮਦਰ ਦਾ ਨਾਂ ਹੈ ਅ, ਸੁਨੀਤ ਅ, ਸੀਮਾ, ਹਾਂਜੀ।
ਸੀਮਾ।
ਸੀਮਾ। ਤੇ ਇਹਦੇ ਵਿੱਚ ਮੈਡਮ ਜਿਹੜਾ ਪਤਾ ਲੱਗੇ ਮੋਟਰਸਾਈਕਲ ਤੇ ਲੈ ਕੇ ਗਿਆ, ਤੇ ਕੋਈ ਸੀਸੀਟੀਵੀ ਰਾਹੀਂ ਪਤਾ ਲੱਗਿਆ ਜਾਂ ਪੁੱਛ ਗਿੱਛ ਚ ਉਹਨੇ ਮੰਨਿਆ?
ਇਹ ਜੀ ਅ, ਜਿਹੜੀ ਉਸ ਟਾਈਮ ਦੀ ਮੌਕੇ ਦੀ ਤਾਂ ਸਾਡੇ ਕੋਲ ਕੋਈ ਸੀਸੀਟੀਵੀ ਫੁਟੇਜ ਨਹੀਂ ਹੈ, ਬਟ ਡਿਊਰਿੰਗ the investigation ਸਾਨੂੰ ਕਈ ਤਰ੍ਹਾਂ ਦੀ ਸੀਸੀਟੀਵੀ ਫੁਟੇਜ ਅਸੀਂ ਵੈਰੀਫਾਈ ਕੀਤੀ ਹੈ, which has led us to crack this case.
ਇਹਨੇ
ਤੇ ਇਹਦੇ ਚ ਇਹ ਵੀ ਸਾਹਮਣੇ ਆਇਆ ਵੀ ਇਹਨੇ ਗੁਰਜੀਤ ਸੀਗਾ ਜਿਹੜਾ ਐਕਸ ਬॉयਫ੍ਰੈਂਡ ਹੈ ਤੇ ਰਿਤਿਕਾ, ਦੋਨਾਂ ਦਾ ਇਕੱਠਾ ਦਾ ਮਰਡਰ ਕਰਨਾ ਹੈ, ਕੋਈ ਆਈ ਹੈ ਏਦਾਂ ਦੀ ਗੱਲਬਾਤ?
ਹੂੰ ਨਹੀਂ ਜੀ, ਇਸ ਤਰ੍ਹਾਂ ਦੀ ਗੱਲ ਸਾਡੀ ਤਫਤੀਸ਼ 'ਚ ਹਾਲੇ ਤੱਕ ਨਹੀਂ ਆਈ।
ਮੈਡਮ, ਪੰਜਵੇਂ ਮਰਡਰ ਕੀਤਾ ਇਹਨੇ, ਉੱਥੇ ਡੈਡ ਬੋਡੀ ਮਿਲੀ, ਉੱਥੇ ਮਰਡਰ ਕੀਤਾ ਕਿ ਮਤਲਬ ਕਿਸੇ ਹੋਰ ਜਗ੍ਹਾ ਮਰਡਰ ਕਰਕੇ ਡੈਡ ਬੋਡੀ ਲੈ
ਨਹੀਂ ਜੀ, ਹੁਣ ਤੱਕ ਦੀ ਤਫਤੀਸ਼ 'ਚ ਇਹ ਪਤਾ ਲੱਗਿਆ ਕਿ ਜਿੱਥੇ ਬਾਡੀ ਮਿਲੀ ਹੈ, ਉੱਥੇ ਹੀ ਉਹਨੇ ਮਰਡਰ ਕੀਤਾ।
ਲੈ ਕੇ ਗਿਆ ਉੱਥੇ, ਮੈਡਮ, ਸੁਨਸਾਨ ਜਗ੍ਹਾ 'ਚ?
ਦੇਖੋ ਜੀ, ਪਹਿਲਾਂ ਤਾਂ ਜੋ ਇਹਨੇ ਸਾਨੂੰ ਤਫਤੀਸ਼ 'ਚ ਦੱਸਿਆ ਹੈ ਕਿ ਲੜਕੀ ਆਪਣੀ ਦੁਕਾਨ ਤੋਂ ਚਲੀ ਗਈ ਸੀ ਜਿੱਥੇ ਕੰਮ ਕਰਦੀ ਹੈ। ਉਸ ਤੋਂ ਬਾਅਦ ਇਸ ਪੁਆਇੰਟ ਤੇ ਇਹਦੇ ਨੇੜੇ ਤੇੜੇ ਉਹਨੇ ਹੀ, ਜਦੋਂ ਪਹਿਲਾਂ ਫੋਨ ਆਫ ਕਰ ਗਈ, ਉਸ ਤੋਂ ਬਾਅਦ ਉਹਨੇ ਹੀ, ਲੜਕੀ ਨੇ ਆਪਣੇ ਹਸਬੰਡ ਨੂੰ ਕਿਹਾ ਸੀ ਕਿ ਇਸ ਲੋਕੇਸ਼ਨ ਤੇ ਆ ਕੇ ਮੈਨੂੰ ਪਿਕ ਕਰ ਲੈ। ਤੇ ਇਨਫੈਕਟ ਇਹਨੂੰ, ਕਿਉਂਕਿ ਇਹਦਾ ਉਹ ਵੀ ਕਾਮਨ ਫਰੈਂਡ ਸੀ ਗੁਰਜੀਤ, ਪਹਿਲਾਂ ਜਾਣਦਾ ਸੀ, ਤੇ ਇੱਕ ਹੋਰ ਇਹਦੇ ਦੋਸਤ ਨੇ ਦੱਸ ਦਿੱਤਾ ਸੀ ਕਿ ਅੱਜ ਵੀ ਉਹ ਲੜਕੀ ਅਹ, ਜਿਹੜੀ ਰਿਤਿਕਾ ਹੈ, ਉਹਦੇ ਨਾਲ ਹੀ ਗਈ ਹੈ। ਤੇ ਸੋ ਇਹਨੇ ਉਸ ਪੁਆਇੰਟ ਤੇ ਨੇੜੇ ਹੀ ਲਿਜਾ ਕੇ ਫਿਰ ਰਸਤੇ 'ਚ ਹੀ ਇਹਦਾ ਮਰਡਰ ਕੀਤਾ।
ਇੱਕ ਸਹੇਲੀ ਦਾ ਨਾਮ ਵੀ ਇਨਵੋਲਵ ਕੀਤਾ ਵਿੱਚ ਇਹਨੇ।
ਹਾਂਜੀ।
ਸਹੇਲੀ ਦਾ ਉਹਦੀ ਜਿਹਦਾ
ਦੇਖੋ ਜੀ, ਸ਼ੁਰੂ 'ਚ ਹੀ ਆਪਣੇ ਆਪ ਨੂੰ ਕਵਰ ਅਪ ਕਰਨ ਲਈ, ਤੁਹਾਨੂੰ ਪਤਾ ਹੈ ਕਿ ਕੱਲ ਇਹ ਤਾਂ ਇਹੀ ਸ਼ੋਅ ਕਰ ਰਿਹਾ ਸੀ, ਬਾਰ-ਬਾਰ ਕਹਿ ਰਿਹਾ ਸੀ ਕਿ ਜਿਸ ਮੁੰਡੇ ਨਾਲ ਇਹਦਾ ਅਫੇਅਰ ਸੀ, ਉਹਨੇ ਹੀ ਮਰਡਰ ਕੀਤਾ। So all these possibilities have been ruled out. ਇਹਨੇ ਹੁਣ ਸਾਡੀ ਤਫਤੀਸ਼ 'ਚ ਕਲੀਅਰ ਵੀ ਹੋ ਗਿਆ ਹੈ ਔਰ ਇਹਨੇ ਮੰਨ ਵੀ ਲਿਆ ਹੈ ਕਿ ਇਹਨੇ ਹੀ ਮਰਡਰ ਕਮਿਟ ਕੀਤਾ ਹੈ।
ਮੈਡਮ, ਮੈਰਿਜ ਦੀ ਗੱਲ ਕਰੀਏ ਤੇ ਕਿੰਨੇ ਸਾਲ ਹੋ ਗਏ?
ਇਹ ਜੀ ਬਾਈ ਦੋ ਹਜ਼ਾਰ ਬਾਈ ਦੱਸ ਰਿਹਾ ਕਿ ਬਾਈ ਦੋ ਹਜ਼ਾਰ ਬਾਈ 'ਚ।
ਮੈਡਮ, ਇਹਨੇ ਇਹਨੇ ਪੱਤਰਕਾਰਾਂ ਨੂੰ ਬਿਆਨ ਦਿੱਤਾ ਸੀ ਕਿ ਇਹਨੇ ਜਿਹੜਾ ਮੋਬਾਈਲ ਦਾ ਤਲਵੰਡੀ ਦਾ, ਇਹਨਾਂ ਕਿਹਾ ਸੀ ਤਲਵੰਡੀ ਸਾਹਿਬ ਤੋਂ ਮਾਰ, ਮੈਨੂੰ ਉੱਥੋਂ ਪਿਕਅਪ ਕਰਨਾ, ਉਹਦਾ ਕੀ ਮਾਰਨਾ ਹੈ?
ਇਹਨੇ ਜੀ ਕਿਹਾ ਸੀਗਾ ਕਿ ਉਹ ਲੋਕੇਸ਼ਨ ਆਪਣੀ ਦੱਸ ਰਹੀ ਸੀ ਸ਼ਾਇਦ ਆਪਣੀ ਮਦਰ ਨੂੰ ਕਿ ਮੈਂ ਤਲਵੰਡੀ ਗਈ ਹੋਈ ਹਾਂ, ਪਰ ਇਹਨੇ ਆਪ ਤਾਂ ਉੱਥੇ ਹੀ ਬੁਲਾਇਆ ਸੀ ਲੜਕੀ ਨੂੰ, ਸੌਰੀ, ਲੜਕੀ ਨੇ ਆਪਣੇ ਹਸਬੰਡ ਨੂੰ ਬੁਲਾਇਆ ਸੀ ਕਿ ਰੇਲਵੇ ਗਰਾਊਂਡ ਦੇ ਨੇੜੇ ਮੈਨੂੰ ਪਿਕ ਕਰ ਲਓ।
ਉੱਥੇ ਵੀ ਝੂਠ ਮਾਰ ਕੇ ਆਪਣੇ ਹਸਪਤਾਲ ਜੀ ਹੁਣ ਇਹਨੇ ਬਦਲ ਕੀਤਾ ਤਲਵੰਡੀ ਸਾਹਿਬ ਤੋਂ ਆ ਰਹੀਆਂ, ਐਕਚੁਅਲ ਤੇ ਇਹਦੀ ਅਹ, ਜਗ੍ਹਾ ਤੇ ਹੋਰ ਸੀ ਇਹ।
ਤਲਵੰਡੀ ਸਾਬੋ ਜੀ, ਉਹਨੇ ਫੋਨ ਤੇ ਕਿਹਾ ਸੀ ਸ਼ਾਇਦ ਆਪਣੀ ਮਦਰ ਨੂੰ ਜਾਂ ਇਹਨੂੰ ਕਿਹਾ ਸੀ ਕਿ ਮੈਂ ਉੱਥੇ ਗਈ ਹੋਈ ਹਾਂ ਤਲਵੰਡੀ ਸਾਬੋ, ਕਿ ਮੈਂ ਆ ਜਾਊਂਗੀ, ਤਾਂ ਉਦੋਂ ਇਹਨੇ ਆਪਣਾ ਫੋਨ he of ਕਰ ਲਿਆ ਸੀ।
ਦੁਕਾਨਦਾਰ ਤੋਂ ਕੁਝ ਦੁਕਾਨਦਾਰ ਤੋਂ ਕੁਝ ਪਤਾ ਲੱਗਿਆ ਉਹਨਾਂ ਜਿੱਥੇ ਕੰਮ ਕਰਦੀ ਸੀਗੀ?
ਦੁਕਾਨਦਾਰ ਚੋਂ ਹਲੇ ਪੁੱਛਗਿੱਛ ਨਹੀਂ ਕੀਤੀ ਜੀ, ਪਰ ਅਸੀਂ ਕੁਝ ਸੀਸੀਟੀਵੀ ਫੁਟੇਜਸ ਲਈਆਂ ਜਿਹਦੇ 'ਚ ਸਾਨੂੰ ਹੈਲਪ ਹੋਇਆ ਇਸ ਕੇਸ 'ਚ।
ਜਿਹੜੇ ਚਾਕੂ ਨਾਲ ਮਾਰਿਆ ਗਿਆ।
ਤੁਸੀਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਰਹੇ ਸੀਗੇ ਜੀ, ਕਿ ਕਾਨੂੰਨੀ ਪੱਖ ਸਰਚ ਕੀਤਾ ਗਿਆ ਜਾਂ ਕੋਈ ਹੋਰ ਪੱਖ ਜਿਹੜਾ ਸਰਚ ਕੀਤਾ ਗਿਆ?
ਅਹ ਦੇਖੋ ਜੀ, ਅੱਜ ਕੱਲ੍ਹ ਲੋਕ ਸਪੀਕ ਕਰਕੇ ਵੀ ਸਰਚ ਮਾਰਦੇ ਆ ਨਾ।
ਹਾਂਜੀ।
ਉਹਨੇ ਵੱਖ-ਵੱਖ ਤਰ੍ਹਾਂ ਦੀ ਚੀਜ਼ਾਂ ਪੁੱਛੀਆਂ ਹੋਈਆਂ ਹੈ ਕਿ ਮਰਡਰ ਦੀ परिभाषा ਕੀ है, किसी को मारने के बाद पश्चाताप पश्चाताप कैसे होता है, टेक्निकल लोकेशन कैसे सर्च होती है। ਸੋ ਮੈਂ ਉਹਨੂੰ ਪੁੱਛਿਆ ਵੀ ਸੀ, ਸੋ ਉਹਨੇ ਕਿਹਾ ਕਿ ਮੈਂ ਬੋਲ ਬੋਲ ਕੇ ਕਈ ਗਲਤ ਸਪੈਲਿੰਗ ਮਿਸਟੇਕਸ ਵੀ ਹੈ। ਸੋ ਹੀ ਵਾਸ ਸਪੀਕਿੰਗ, ਵੱਖਰੇ ਵੱਖਰੇ ਸਵਾਲ ਆਪਣੇ ਹੈਲਪ ਕਰ ਰਿਹਾ ਸੀ ਵੀ।
ਤੁਸੀਂ ਕਿਹਾ ਗੱਲਬਾਤ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਲੱਗ ਰਿਹਾ, ਜਿਸ ਤਰ੍ਹਾਂ ਸਰਚ ਕਰ ਰਿਹਾ ਹੈ, ਇਹ ਤਾਂ ਕੋਈ ਆਮ ਇਨਸਾਨ ਕਰਦਾ ਨਹੀਂ ਹੈਗਾ।
ਔਰ ਇਹਨੇ ਕੀਤਾ ਵੀ ਮਰਡਰ ਕਰਨ ਤੋਂ ਬਾਅਦ।
ਪਸ਼ਚਾਤਾਪ।
ਦੇਖੋ, ਉਹਦੀ ਲਵ ਮੈਰਿਜ ਹੋਈ ਸੀ ਜੋ ਉਹਦੇ ਪਤਾ ਲੱਗਿਆ, ਬਟ ਉਹਦੀ ਉਹਨੇ ਇਹ ਵੀ ਮੰਨਿਆ ਕਿ ਮੇਰਾ ਵੀ ਪਹਿਲਾਂ ਕਿਸੇ ਲੜਕੀ ਦੇ ਨਾਲ ਅਫੇਅਰ ਸੀ ਤੇ ਉਸ ਤੋਂ ਬਾਅਦ ਇਹਦਾ ਵੀ ਸ਼ੁਰੂ ਹੋ ਗਿਆ ਤੇ ਉਹਨਾਂ ਦੀ ਮਨਮੁਟਾਵ ਤਾਂ ਚੱਲ ਹੀ ਰਿਹਾ ਸੀਗਾ। ਬਟ ਇਹ ਕਹਿੰਦਾ ਸੀ ਕਿ ਇਹਦੇ ਮਦਰ ਇਨ ਲਾਅ ਨੂੰ ਵੀ ਪਤਾ ਸੀ ਤੇ ਉਹ ਪਹਿਲਾਂ ਜਿਵੇਂ ਇਹ ਪਿੱਛੋਂ ਇਹਦਾ ਪਰਮਨੈਂਟ ਐਡਰੈਸ ਜਨਤਾ ਨਗਰ ਦਾ ਹੈ, ਪਰ ਕੋ- ਇਹਨਾਂ ਲੜਾਈਆਂ ਕਰਕੇ ਹੀ ਸ਼ਾਇਦ ਇਹਨਾਂ ਨੇ ਘਰ ਵੀ ਵੱਖਰਾ ਹੁਣ ਰੈਂਟ ਤੇ ਰਹਿਣ ਲੱਗ ਪਏ ਸੀਗੇ ਪਰਸਰਾਮ ਨਗਰ। ਸੋ ਫੈਮਿਲੀ ਵੀ ਬਾਰ-ਬਾਰ ਇਹਨਾਂ ਨੂੰ ਕਾਉਂਸਲ ਕਰਦੀ ਸੀ, ਬਟ ਇਹ ਇਹਨਾਂ ਦੀ I think recurring dispute ਸੀ ਜਿਹਦੇ ਨਾਲ ਇਸ ਲੈਵਲ ਤੱਕ ਪਹੁੰਚ ਗਏ।
ਮੈਰਿਜ ਦੋਨੇ ਫੈਮਿਲੀ ਸਹਿਮਤ ਸੀਗੇ ਜੀ, ਲੜਕੀ ਤੇ ਲੜਕਾ?
ਦੇਖੋ ਜੀ, ਲਵ ਮੈਰਿਜ ਹੋਈ ਹੈ, ਬਟ he claims ਕੇ ਬਾਅਦ ਚ ਤਾਂ ਮਦਰ ਇਨ ਲਾਅ ਮੰਨ ਹੀ ਗਈ ਸੀ ਉਹਦੀ।
ਬੱਚਾ ਵੀ ਹੈ ਜੀ?
ਇੱਕ ਬੇਟਾ ਹੈ ਜਿਨ੍ਹਾਂ ਦਾ ਦੋ ਸਾਲ ਦਾ।
ਮੈਡਮ, ਉਹ ਲੜਕੀ ਦੀ ਫੈਮਿਲੀ ਇੱਥੇ ਰਹਿੰਦੀ ਬਾਹਰ?
ਹਾਂਜੀ।
ਜਿਹੜੀ ਲੜਕੀ ਦੀ ਫੈਮਿਲੀ ਸੀ, ਉਹ ਇੱਥੇ ਦੀ ਹੈ ਜਾਂ ਕੋਈ ਬਾਹਰ ਹੈ?
ਇੱਥੇ ਦੇ ਅਜੇ ਮਾਂ-ਬਾਪ ਹੈ, ਪਰ ਉਹ ਵੱਖਰੇ ਰਹਿੰਦੇ।
ਐਸਐਸਪੀ ਸਾਹਿਬ, ਤੇ ਜਾੜ ਬਹੁਤ ਹੈ ਹਨਾ, ਫੀਵਰ ਵੀ ਹੈ ਬੈਕ ਇਹਨੂੰ ਕਿਵੇਂ ਕਨਵਿੰਸ ਕਰ ਲਿਆ, ਪਿੱਛੇ ਕਿਵੇਂ ਲੈ ਗਿਆ ਜੀ, ਕਿਵੇਂ ਮਤਲਬ ਕਿ?
ਹਾਂਜੀ ਹਾਂਜੀ। ਹੂੰ। ਦੇਖੋ ਜੀ, ਜਿੱਥੇ ਉਹਨੇ ਲੋਕੇਸ਼ਨ ਤੇ ਬੁਲਾਇਆ, ਉਸ ਤੋਂ ਬਾਅਦ ਇਹਨਾਂ ਦੀ ਕੁਝ ਟਾਈਮ ਉੱਥੇ ਕੁਝ ਵਰਬਲ ਆਰਗੂਮੈਂਟਸ ਵੀ ਹੋਏ ਆ। ਫਿਰ ਲੜਕੀ ਨੇ ਜੋ ਸਾਡੀ ਪੁੱਛਗਿੱਛ 'ਚ ਵੀ ਸਾਹਮਣੇ ਆਇਆ ਕਿ ਉਹਨੇ ਨੇਚਰਸ ਕਾਲ ਅਟੈਂਡ ਕਰਨੀ ਸੀ ਤੇ ਉਹ ਉੱਥੇ ਗਈ।